ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੋਸਤੋ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਨੀਲੀ ਰਾਵੀ ਦੀ ਦੋ ਥਣੀ ਕੱਟੀ। ਉਸ ਤੋਂ ਪਹਿਲਾਂ ਮੈਂ ਐਡਰੈਸ ਕਰ ਦੇਵਾਂ ਨੋਟ। ਦੋਸਤੋ, ਮੋਗੇ ਜ਼ਿਲ੍ਹੇ ਦਾ ਪਿੰਡ ਆਪਣਾ ਮੇਲਕ ਕਾਲੀਆਂ ਪਿੰਡ ਆ। ਤੇ ਅੱਜ ਜਿਹੜੀ ਮੈਂ ਦੁੱਲ ਕੱਟੀ ਦਿਖਾਉਣ ਜਾ ਰਿਹਾ ਦੋਸਤੋ, ਉਮੀਦ ਕਰਦਾ ਤੁਹਾਨੂੰ ਪਸੰਦ ਆਊਗੀ ਤੇ ਵੀਡੀਓ ਜ਼ਰੂਰ ਸ਼ੇਅਰ ਕਰਨੀ ਨਾ ਭੁੱਲਿਓ। ਤੁਸੀਂ ਦੇਖ ਸਕਦੇ ਆ ਲਹਿੰਦੇ ਪੰਜਾਬ ਦਾ ਇਹ ਭੁਲੇਖਾ ਪਾਉਂਦੀ ਹੋਈ ਕੱਟੀ, ਉਵੇਂ ਮੱਥੇ 'ਚ ਚੰਨ, ਉਵੇਂ ਹੀ ਅੱਖ, ਮਣਕਣੀ ਅੱਖ ਜਿਹੜੀ ਲਹਿੰਦੇ ਵਾਲੇ ਪੱਖ ਤੇ ਚੱਲਦੀ ਆ। ਤੋ ਦੋ ਪੈਰ ਪਿਛਲੇ ਵਾਈਟ, ਅਗਲੇ ਪੈਰਾਂ ਦੇ ਵਾਈਟ, ਥੋੜ੍ਹੇ ਥੋੜ੍ਹੇ ਹੈਗੇ ਆ ਵਾਲ। ਤੁਸੀਂ ਦੋ ਪੈਰ ਮੰਨ ਕੇ ਵੀ ਇਹਨੂੰ ਖਰੀਦ ਸਕਦੇ ਆ। ਬਾਕੀ ਇਹਦਾ ਬੋਡੀ ਸਟਰਕਚਰ ਕਰਿਓ ਚੈੱਕ। ਇਹਦੀ ਉਮਰ ਦੋਸਤੋ ਸਿਰਫ 4 ਤੋਂ 5 ਮਹੀਨੇ ਆ, ਪਰ ਇਹ ਇਹਦੀ ਮਾਂ ਵਾਲੇ ਪੱਖ ਤੋਂ ਜੇ ਗੱਲ ਕੀਤੀ ਜਾਵੇ ਤਾਂ ਚੰਗੀ ਬਲੱਡ ਲਾਈਨ ਦੀ ਕੱਟੀ ਆ। ਲਹਿੰਦੇ ਪੰਜਾਬ ਦੇ ਵਿੱਚ ਜਿਹੜੇ ਚੰਗੇ ਬੁੱਲ ਮੰਨੇ ਗਏ ਆ, ਉਹਨਾਂ ਦੀ ਬਲੱਡ ਦੇ ਵਿੱਚੋਂ ਬੁੱਲ ਜਦੋਂ ਪਾਰੋਂ ਇੱਧਰ ਆਏ ਸੀ, ਉਹਨਾਂ ਦੀਆਂ ਬਲੱਡ ਲਾਈਨਾਂ ਚੱਲੀਆਂ ਆ ਰਹੀਆਂ ਦੋਸਤੋ। ਬਾਕੀ ਇਹ 5 ਮਹੀਨੇ ਦੀ ਕੱਟੀ ਐ ਆੜ੍ਹਤੀਆਂ ਦੇ ਸਿਰਹਾਣੇ ਵਰਗੀ ਗੋਲ ਕੀਤੀ ਪਈ ਆ। ਗੋਲ ਤਾਂ ਹੀ ਹੋਊ ਦੋਸਤੋ ਜੇ ਮਾਂ ਦੇ ਥੱਲੇ ਦੁੱਧ ਚੰਗਾ ਹੋਊ। ਜੇ ਤੁਸੀਂ ਮੇਰੀ ਇਹ ਗੱਲ ਨਾਲ ਸਹਿਮਤ ਆ ਦੋਸਤੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬੱਚਾ ਉਹੀ ਪਲੂਗਾ ਦੋਸਤੋ ਜਿਹਦੀ ਮਾਂ ਦੇ ਥੱਲੇ ਦੁੱਧ ਚੰਗਾ, ਕਿਉਂਕਿ ਜੇ ਅੱਧਾ ਦੁੱਧ ਵੀ ਬੱਚੇ ਨੇ ਪੀਤਾ ਹੋਊਗਾ ਤੇ ਫੇਰ ਹੀ ਐਡਾ ਪਲਦਾ ਹੈਗਾ। ਤੇ ਅਕਸਰ ਹੀ ਦੁੱਧ 13-14 ਕਿਲੋ ਦੁੱਧ ਨਾਰਮਲ ਗੱਲ ਹੋਊ ਇਹਦੀ ਮਾਂ ਥੱਲੇ, 14, 15, 14, ਕਿਉਂਕਿ ਅੱਧਾ ਦੁੱਧ ਪੀ ਕੇ ਪਲੀ ਹੋਈ ਆ। ਮੈਂ ਵੀ ਅਕਸਰ ਡੰਗਰ ਰੱਖੇ ਘਰੇ, ਤੁਸੀਂ ਵੀ ਡੰਗਰ ਰੱਖੇ, ਤੁਹਾਨੂੰ ਵੀ ਇਹ ਚੀਜ਼ ਦੀ ਪਰਖ ਆ ਕਿ ਡੰਗਰ ਦੁੱਧ ਵਾਲਾ ਡੰਗਰ ਜਿਹੜਾ ਬੱਚਾ ਉਹਦਾ ਹੀ ਪਲਦਾ, ਜਿਹਦੇ ਥੱਲੇ 7-8 ਕਿਲੋ ਦਾ ਬੱਚਾ ਪਲਦਾ ਨਹੀਂਗਾ। ਆਪਾਂ ਨੂੰ ਵੀ ਇਹ ਗੱਲ ਦਾ ਪਤਾ। ਬਾਕੀ ਇਹ ਦੋ ਥਣੀ ਆ ਦੋਸਤੋ, ਜਮਾਂਦਰੂ ਦੁੱਲ ਆ। ਤੇ ਇਹਦਾ ਬੋਡੀ ਸਟਰਕਚਰ ਦੇਖ ਕੇ, ਜਿਵੇਂ ਆਪਣੇ ਉਸਤਾਦ ਹਾਜੀ ਸ਼ੌਕਤ ਡੋਗਰ ਅਲੀ ਸਾਹਿਬ ਦੀਆਂ ਵੀਡੀਓ ਬਹੁਤ ਦੇਖਦਾ ਮੈਂ, ਉਹਨਾਂ ਨੂੰ ਕਾਫੀ ਟਾਈਮ ਤੋਂ ਮੈਂ ਫੋਲੋ ਕਰ ਰਿਹਾ, ਕਿਉਂਕਿ ਉਹਨਾਂ ਦੇ ਕੋਲੇ ਬਰੀਡ ਦਾ ਇਹ ਬਹੁਤ ਜ਼ਿਆਦਾ ਖਜ਼ਾਨੇ ਆ। ਤੁਸੀਂ ਉਹਨਾਂ ਦੀ ਫਾਰਮ ਦੀ ਜਿਹੜੀ ਨਿਊ ਜਨਰੇਸ਼ਨ ਆ ਜਿਹੜੀ, ਮੰਨ ਲਓ ਉਹਨਾਂ ਦੀ ਬਰੀਡਿੰਗ ਦੇਖ ਕੇ ਤੁਸੀਂ ਐਸਟੀਮੇਟ ਲਾਓਗੇ ਕਿ ਇਹ ਵੀ ਕਿਤੇ ਨਾ ਕਿਤੇ ਮੰਨ ਲਓ ਲਹਿੰਦੇ ਪਾਰ ਦੇ ਬੁੱਲਾਂ ਦਾ ਭੁਲੇਖਾ ਪਾਊਗੀ ਕਿ ਚੰਗਾ ਲਾਣਾ ਘਰਾਣਾ। ਰਾਵੀ ਟੱਚ ਜ਼ਿਆਦਾ ਬਰੀਡਿੰਗ ਵਾਸਤੇ ਬੱਚਾ ਇੰਨਾ ਕੁ ਖਰਾ ਰਹੂਗਾ ਕਿ ਤੁਸੀਂ ਕਹੋਗੇ ਕਿ ਵਾਕਿਆ ਵੀਰ ਗੱਲ ਲੱਖ ਰੁਪਏ ਦੀ। ਜ਼ੁਬਾਨ ਬਿਲਕੁਲ ਗੁਲਾਬੀ, ਮਣਕਣੀ ਅੱਖ, ਸਰੀਰਕ ਬਣਤਰ ਪੂਰੀ ਚੰਗੀ। ਜੇ ਮੇਰੇ ਕਿਸੇ ਵੀਰ ਨੂੰ ਇਹ ਪਸੰਦ ਆਵੇ ਤਾਂ ਆਪਣੇ ਨਾਲ ਸੰਪਰਕ ਕਰਿਓ। ਦੋ ਥਣ ਤੁਹਾਨੂੰ ਮੈਂ ਜ਼ਰੂਰ ਦਿਖਾ ਦੇਵਾਂ, ਕਿਉਂਕਿ ਬਹੁਤੇ ਵੀਰਾਂ ਨੇ ਦੂਰੋਂ ਆਉਣਾ ਹੁੰਦਾ। ਅੱਖ ਪਹਿਲਾਂ ਦਿਖਾਤੀ ਆ, ਪੂਛ ਚੈੱਕ ਕਰਿਓ, ਬਿਲਕੁਲ ਅੱਧਿਓਂ ਜ਼ਿਆਦਾ ਵਾਈਟ, ਸੂਹ ਉੱਪਰ ਵੀ ਨਿਸ਼ਾਨ ਆ ਦੋਸਤੋ। ਸੋ ਦੋ ਥਣ ਆ ਦੋਸਤੋ, ਤੇ ਥਣ ਵੀ ਕੁਦਰਤ ਵੱਲੋਂ ਜਿਹੜੇ ਇਹਨੂੰ ਲੱਗੇ ਆ ਕਰਮ ਵਾਲੀ ਨੂੰ, ਬਹੁਤ ਹੀ ਸੋਹਣਾ ਤੇ ਮੋਟਾ ਦੁੱਧ ਵਾਲਾ ਗੋਲਾ। ਦੇਖੋ, ਉਵੇਂ ਹੀ ਅਡਰ ਦੇ ਵਿੱਚ ਇਹਦੇ ਚੰਨ ਵਗਿਆ ਹੋਇਆ, ਜਿਵੇਂ ਅੰਕਲ ਪੱਪੂ ਸੰਧੂ ਕਹਿੰਦੇ ਕਿ ਜਿਹੜੇ ਅਡਰ ਤੇ ਚੰਨ ਪੁਰਾਣੀ ਬਲੱਡ ਲਾਈਨ ਦੀਆਂ ਮੱਝਾਂ ਦੇ ਆ ਜਾਂਦੇ ਸੀ ਉਹਨਾਂ ਦੇ ਬੱਚਿਆਂ ਦੇ, ਉਵੇਂ ਹੀ ਅਡਰ ਦੇ ਉੱਤੇ ਬਟਨ ਆ ਦੋਨੋਂ ਪਾਸੇ। ਇਹ ਬਾਂਡੇ ਬਾਂਡੇ ਜਿੱਡੇ ਬਣ ਜਾਣੇ ਜਦੋਂ ਇਹ ਤਿਆਰ ਹੋਊਗੀ ਦੋਸਤੋ। ਆ ਝੋਲੀ ਕਰਿਓ ਚੈੱਕ, ਤੇ ਇਹ ਜੇ ਕਿਸੇ ਮੇਰੇ ਵੀਰ ਨੂੰ ਪਸੰਦ ਆਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਇਹਦਾ ਜਿਹੜਾ ਲੈਣ ਦੇਣ ਮੁੱਲ ਭਲਾ 50 ਕਰੀਏ, ਭਲਾ 45 ਕਰੀਏ, ਇਹ 42,000 ਦੀ ਕੱਟੀ ਹੋ ਜੂਗੀ। ਉਹਦੇ ਵਿੱਚੋਂ ਤੁਹਾਡਾ ਹਲਕਾ ਫੁਲਕਾ ਮਾਣ ਤਾਣ ਹੋਣਾ ਦੋਸਤੋ। ਜੇ ਕਿਸੇ ਨੂੰ ਪਸੰਦ ਆਵੇ ਤਾਂ ਸੰਪਰਕ ਕਰ ਲਿਓ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ।